ਜੀ ਵੀਰੋ ਭੈਣੋ, ਦਾਸ ਤੁਹਾਡਾ ਵੀਰ Sukhpalsinghnagpur। ਅੱਜ ਮੈਂ ਕਿਸੇ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਯਾਰ ਮੈਂ ਬਹੁਤ ਤੰਗ ਆ। ਮੈਂ ਕਿਉਂ, ਕੀ ਹੋ ਗਿਆ? ਕਹਿੰਦਾ ਮੇਰਾ ਬਾਪੂ ਬਹੁਤ ਤੰਗ ਕਰਦਾ, ਨਿੱਕੀ ਨਿੱਕੀ ਗੱਲ ਤੋਂ ਟੋਕਦਾ ਰਹਿੰਦਾ। ਮੈਂ ਕਹਿੰਦਾ ਜਾਂ ਆਤਮ ਹੱਤਿਆ ਕਰ ਲੈਣੀ ਹੈ ਤੇ ਜਾਂ ਪਿਓ ਨੂੰ ਘਰੋਂ ਕੱਢ ਦੇਣਾ। ਪਤਾ ਨਹੀਂ ਮੈਂ ਹੈਰਾਨ ਆ ਵੀ ਇਦਾਂ ਦਾ ਅਸੀਂ ਫੈਸਲਾ ਕਿੱਦਾਂ ਲੈ ਲੈਂਦੇ ਹਾਂ ਵੀ ਜਿਹੜੇ ਪਿਓ ਨੇ ਸਾਨੂੰ ਜਨਮ ਦਿੱਤਾ ਜਾਂ ਜਿਹੜੀ ਮਾਂ ਨੇ ਸਾਨੂੰ ਜਨਮ ਦਿੱਤਾ। ਬਾਕੀ ਗੱਲਾਂ ਛੱਡੋ ਯਾਰ, ਮੈਂ ਇਹੀ ਕਹਿੰਦਾ ਕਿ ਪਹਿਲੇ ਇੱਕ ਸਾਲ ਦਾ ਅਸੀਂ ਦੇਣ ਨਹੀਂ ਮਾਂ ਦਾ ਦੇ ਸਕਦੇ। ਜੇ ਇੱਕ ਸਾਲ ਮਾਂ ਬਾਪ ਸਾਡੀ ਸੰਭਾਲ ਨਾ ਕਰਨ, ਜਦੋਂ ਜਨਮ ਲੈਂਦਾ ਬੱਚਾ, ਜਨਮ ਲੈਣ ਤੋਂ ਜਿਹੜਾ ਪਹਿਲਾ ਸਾਲ ਆ, ਕਿਵੇਂ ਮਾਂ ਸਾਨੂੰ ਆਪਦਾ ਖੂਨ ਦੁੱਧ ਦੇ ਰੂਪ ਵਿੱਚ ਪਿਲਾਉਂਦੀ ਆ। ਪੋਹ ਮਾਘ ਦੀਆਂ ਸਰਦੀਆਂ ਹੁੰਦੀਆਂ, ਬੱਚਾ ਪਿਸ਼ਾਬ ਕਰਦਾ, ਮਾਂ ਖੱਬੇ ਚੁੱਕ ਕੇ ਸੱਜੇ ਪਾ ਲੈਂਦੀ, ਸੱਜੇ ਪਿਸ਼ਾਬ ਕਰ ਦਿੰਦਾ, ਚੁੱਕ ਕੇ ਆਪਦੀ ਛਾਤੀ ਤੇ ਪਾ ਲੈਂਦੀ ਆ, ਗਿੱਲੇ ਥਾਂ ਤੇ ਆਪ ਪੈਂਦੀ ਆ। ਪਿਓ ਕਿੰਨੀਆਂ ਕਿੰਨੀਆਂ ਘਾਲਣਾ ਘਾਲਦਾ। ਵਿਆਹ ਸ਼ਾਦੀ ਹੁੰਦਾ ਨਾ, ਮਾਪੇ ਆਪ ਪੁਰਾਣੇ ਕੱਪੜੇ ਧੋ ਕੇ ਪ੍ਰੈਸ ਕਰਕੇ ਪਾ ਲੈਂਦੇ ਆ, ਪਰ ਔਲਾਦ ਵਾਸਤੇ ਨਵੇਂ ਕੱਪੜੇ ਲੈ ਕੇ ਦਿੰਦੇ ਆ। ਕਦੀ ਉਹਨਾਂ ਬੱਚਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੀ ਮਾਂ ਜਾਂ ਬਾਪ ਨਹੀਂ ਹੈ। ਨਿੱਕੀ ਨਿੱਕੀ ਗੱਲ ਤੇ ਮਾਂ ਬਾਪ ਨੂੰ ਉਹ ਬੁੜਿਆ ਕਹਿਣ ਵਾਲੇ, ਮਗਰੋਂ ਲਹਿ ਜਾ, ਤੂੰ ਮਰ ਜਾ। ਕਿੰਨੇ ਕਿੱਡੇ ਦੇਣ ਆ ਮਾਂ ਬਾਪ ਦੇ, ਕਿੱਡੇ ਕਿੱਡੇ ਪਰਉਪਕਾਰ ਸਾਡੇ ਤੇ। ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਭੈਣਾਂ ਕਹਿੰਦੀਆਂ ਕਿ ਮੈਨੂੰ ਸੱਸ ਨਹੀਂ ਚੰਗੀ ਲੱਗਦੀ, ਸਹੁਰਾ ਨਹੀਂ ਚੰਗਾ ਲੱਗਦਾ। ਭੈਣੋ ਕਦੇ ਤੁਸੀਂ ਸੋਚੋ, ਜੇ ਤੁਹਾਡੀ ਭਾਬੀ ਇਹ ਗੱਲ ਕਵੇ ਕਿ ਮੈਨੂੰ ਸੱਸ ਨਹੀਂ ਚੰਗੀ ਲੱਗਦੀ, ਸਹੁਰਾ ਨਹੀਂ ਚੰਗਾ ਲੱਗਦਾ, ਕਿਉਂਕਿ ਆਖਰ ਸਾਡੇ ਵੀ ਮਾਂ ਬਾਪ ਹਨ। ਤੁਸੀਂ ਕੋਸ਼ਿਸ਼ ਕਰੋ, ਉਹ ਧੀਆਂ ਕਰਮਾਂ ਵਾਲੀਆਂ ਹੁੰਦੀਆਂ। ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਧੀਆਂ ਦੋ ਤਰ੍ਹਾਂ ਦੀਆਂ ਸੰਸਾਰ ਦੇ ਵਿੱਚ, ਧੀਆਂ ਵੀ ਤੇ ਪੁੱਤ ਵੀ। ਮੈਂ ਇਕੱਲੀਆਂ ਧੀਆਂ ਨੂੰ ਨਹੀਂ ਕਹਿੰਦਾ। ਜ਼ੁਬਾਨ ਆ ਸਾਡੀ, ਇੱਕ ਜ਼ੁਬਾਨ ਸੂਈ ਵਰਗੀ ਆ ਤੇ ਇੱਕ ਜ਼ੁਬਾਨ ਕੈਂਚੀ ਵਰਗੀ ਆ। ਕੈਂਚੀ ਹਮੇਸ਼ਾ ਕੱਟਣ ਦਾ ਕੰਮ ਕਰਦੀ ਤੇ ਸੂਈ ਜੋੜਨ ਦਾ ਕੰਮ ਕਰਦੀ ਆ। ਮਾਪੇ ਸਾਡੀ ਜਿੰਦ ਜਾਨ ਆ, ਮਾਪੇ ਸਾਡਾ ਸਭ ਕੁਝ ਆ। ਮਾਪੇ ਨੇ ਆਪਦੀਆਂ ਜਵਾਨੀਆਂ, ਆਪਦੀਆਂ ਮਿਹਨਤਾਂ ਸਾਡੇ ਲਈ ਲਾਈਆਂ। ਠੀਕ ਆ, ਅੱਜ ਅਸੀਂ ਪੜ੍ਹ ਲਿਖ ਗਏ, ਅੱਜ ਸਿਆਣੇ ਹੋ ਗਏ ਹਾਂ। ਅੱਜ ਸਾਨੂੰ ਮਾਪਿਆਂ ਦੇ ਵਿੱਚੋਂ ਵੀ ਪਤਾ ਨਹੀਂ ਕੋਝਾਪਣ ਨਜ਼ਰ ਆ ਰਿਹਾ ਵਾ। ਬਹੁਤੇ ਨੇ ਬਾਪੂ ਜੀ ਤੈਨੂੰ ਰਹਿਣ ਦਾ ਨਹੀਂ ਪਤਾ, ਤੈਨੂੰ ਖਾਣ ਦਾ ਨਹੀਂ ਪਤਾ, ਤੈਨੂੰ ਪਹਿਨਣ ਦਾ ਨਹੀਂ ਪਤਾ। ਕਮਾਲ ਆ ਭਲਿਓ, ਸੋਚ ਕੇ ਦੇਖੋ, ਅਸੀਂ ਇੱਕ ਗੱਲ ਪੰਜਾਹ ਪੰਜਾਹ ਵਾਰ ਪੁੱਛਦੇ ਤੇ ਮਾਪੇ ਅੱਕਦੇ ਨਹੀਂ ਸੀ, ਥੱਕਦੇ ਨਹੀਂ ਸੀ। ਸਾਨੂੰ ਖਾਣ ਦਾ ਨਹੀਂ ਪਤਾ ਸੀ, ਮਾਪੇ ਸਾਡੇ ਮੂੰਹ ਵਿੱਚ ਚਮਚਿਆਂ ਨਾਲ ਪਾਉਂਦੇ ਸੀ। ਕਿਉਂ ਪਰਉਪਕਾਰ ਭੁਲਾ ਦਿੱਤੇ ਇੱਦਾਂ ਦੇ ਮਾਪਿਆਂ ਦੇ? ਕੀ ਮਰਨ ਤੋਂ ਮਗਰੋਂ ਸਾਨੂੰ ਮਾਪੇ ਯਾਦ ਆਉਂਦੇ ਆ? ਮਰਨ ਤੋਂ ਮਗਰੋਂ ਸ਼ਰਾਧ ਯਾਦ ਆਉਂਦੇ ਆ? ਮਰਨ ਤੋਂ ਮਗਰੋਂ ਉਹਨਾਂ ਦੇ ਨਿਮਿਤ ਕੱਪੜੇ ਦੇਣੇ ਤੇ ਰੋਟੀਆਂ ਦੇਣੀਆਂ ਤੇ ਬੂਟ ਆਦਿ ਦੇਣੇ ਆ। ਜਿਉਂਦੇ ਮਾਂ ਬਾਪ ਦੀ ਸੇਵਾ ਕਰੋ। ਕਿੱਡੀ ਤਰਾਸਦੀ ਅੱਜ ਪੰਜਾਬ ਦੇ ਵਿੱਚ ਬਿਰਧ ਆਸ਼ਰਮ ਬਣ ਰਹੇ ਆ। ਦੋ ਦੋ ਪੁੱਤਰਾਂ ਦੀਆਂ ਮਾਵਾਂ ਬਿਰਧ ਆਸ਼ਰਮ ਦੇ ਵਿੱਚ, ਤਿੰਨ ਤਿੰਨ ਪੁੱਤਰਾਂ ਦੇ ਪਿਓ ਬਿਰਧ ਆਸ਼ਰਮਾਂ ਦੇ ਵਿੱਚ।
ਪੰਜ ਸਾਲ ਦੀ ਜ਼ਿੰਦਗੀ ਦੇ ਪਹਿਲੇ ਅਹਿਮ ਦਿਨ ਹੁੰਦੇ ਆ। ਸੋਚ ਕੇ ਦੇਖੋ, ਅੱਜ ਸਾਡੇ ਘਰ ਵਿੱਚ ਬੱਚਾ ਪੰਜ ਸਾਲ ਦਾ, ਚਾਰ ਸਾਲ ਦਾ, ਤਿੰਨ ਸਾਲ ਦਾ, ਦੋ ਸਾਲ ਦਾ, ਕਿੱਡੀ ਅਹਿਮੀਅਤ ਆ ਮਾਂ ਬਾਪ ਦੀ। ਤੇ ਉਸ ਦਿਨ ਸਾਡੇ ਤੇ ਵੀ ਆਏ ਸੀ। ਮਾਪੇ ਇੱਕ ਬਹੁਤ ਅਣਮੁੱਲੀ ਦਾਤ ਆ। ਮੈਂ ਬੇਨਤੀ ਕਰਦਾ ਜਿਹੜੇ ਵੀ ਇਹ ਵੀਡੀਓ ਨੂੰ ਦੇਖਦੇ ਆ ਕਿ ਜੇ ਤੁਸੀਂ ਕਿਸੇ ਵੀ ਕਾਰਨ ਕਰਕੇ ਮਾਪਿਆਂ ਦਾ ਦਿਲ ਦੁਖਾਇਆ ਨਾ, ਤੇ ਜਿੰਨੇ ਮਰਜ਼ੀ ਲੰਗਰ ਲਾ ਲਓ, ਜਿੰਨੀਆਂ ਮਰਜ਼ੀ ਛਬੀਲਾਂ ਲਾ ਲਓ, ਜਿੰਨੇ ਮਰਜ਼ੀ ਦੁਨੀਆ ਦੇ ਕੰਮ ਕਰੀ ਚੱਲੋ, ਜੇ ਸਾਡੇ ਜਨਮ ਦੇਣ ਵਾਲੇ ਸਾਡੇ ਤੇ ਨਾਰਾਜ਼ ਆ ਨਾ, ਤਾਂ ਮਾਇਨੇ ਨਹੀਂ ਰੱਖਦਾ ਸਮਾਜ ਦੇ ਵਿੱਚ ਕੁਝ। ਸੋ ਮੈਂ ਵਾਰ-ਵਾਰ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ, ਜਿਨ੍ਹਾਂ ਨੇ ਕਿਸੇ ਨਿੱਕੀ ਨਿੱਕੀ ਗੱਲ ਤੋਂ ਮਾਪਿਆਂ ਦੇ ਨਾਲ ਨਹੀਂ ਬਣਾਈ। ਪਿਓ ਤੋਂ ਆਡਾ ਪੁੱਤ, ਮਾਪਿਆਂ ਤੋਂ ਆਡਾ ਨੂੰਹ ਪੁੱਤ, ਕਦੀ ਉਹ ਪੁਰਾਣਾ ਉਹ ਉਹ ਸਮਾਂ ਯਾਦ ਕਰਕੇ ਦੇਖੋ ਕਿ ਜਦੋਂ ਮਾਂ ਬਾਪ ਨੇ ਸਾਨੂੰ ਪਾਲਿਆ, ਸਾਡੀ ਸੰਭਾਲ ਕੀਤੀ, ਸਾਨੂੰ ਪੜ੍ਹਾਇਆ ਲਿਖਾਇਆ, ਸਾਡੇ ਵਾਸਤੇ ਸੋਹਣੇ ਕੱਪੜੇ ਲੈ ਕੇ ਆਂਦੇ, ਸਾਡੇ ਹਰੇਕ ਚੀਜ਼ ਦਾ ਫਿਕਰ ਕੀਤਾ। ਲਾਈਟ ਚਲੀ ਜਾਂਦੀ, ਮਾਂ ਸਾਰੀ ਰਾਤ ਜਾਗਦੀ ਸਾਨੂੰ ਪੱਖੀ ਝੱਲਦੀ ਹੁੰਦੀ, ਚੁਰਾ ਕੇ ਚੋਰੀ ਬਿਸਕੁਟ ਰੱਖਦੀ ਸਾਨੂੰ ਦਿਆ ਕਰਦੀ, ਸਵੇਰੇ ਉੱਠ ਕੇ ਸਾਨੂੰ ਪਿਆਂ ਨੂੰ ਚਾਹ ਦੁੱਧ ਦਿਆ ਕਰਦੀ, ਸਾਡੇ ਵਾਸਤੇ ਰੋਟੀ ਤਿਆਰ ਕਰਦੀ, ਆਪ ਭੁੱਖੀ ਰਹਿੰਦੀ। ਦਰਦ ਸਾਡੇ ਹੁੰਦਾ, ਪੀੜ ਮਾਂ ਨੂੰ ਜਾਂਦੀ, ਇੰਜੈਕਸ਼ਨ ਟੀਕਾ ਸੂਈ ਸਾਡੇ ਲੱਗਦੀ, ਦਰਦ ਮਾਂ ਨੂੰ ਹੁੰਦਾ। ਅੱਜ ਉਹ ਮਾਂ ਮਾਂ ਦੇ ਮੰਜੇ ਕੋਲੇ ਬਹਿਣ ਦਾ ਸਾਡੇ ਕੋਲੇ ਸਮਾਂ ਨਹੀਂ ਹੈ। ਅੱਜ ਉਹ ਬਾਪ ਦੇ ਕੋਲੇ ਬਹਿਣ ਦਾ ਸਾਡੇ ਕੋਲੇ ਸਮਾਂ ਨਹੀਂ ਹੈ। ਮੈਨੂੰ ਅੱਜ ਵੀ ਯਾਦ ਆ, ਮੈਂ ਬਹੁਤਾ ਸਮਾਂ ਬਾਹਰ ਰਹਿੰਦਾ ਕਿਉਂਕਿ ਕੰਮ ਹੀ ਪ੍ਰਚਾਰਕ ਲਾਈਨ ਦਾ, ਪਰ ਜਦੋਂ ਮੈਂ ਕੈਨੇਡਾ ਨੂੰ ਆਇਆ ਸੀ ਨਾ, ਤੇ ਮੇਰਾ ਪਿਓ ਹੱਥ ਜੋੜ ਕੇ ਖੜਾ ਸੀ ਰੱਬ ਅੱਗੇ। ਮੈਂ ਉਹਦੇ ਪਤਾ ਲੱਗਿਆ ਵੀ ਪਿਓ ਕੀ ਹੋਇਆ ਕਰਦਾ, ਕਿ ਭਾਵੇਂ ਨਹੀਂ ਵੀ ਬੋਲਦੇ ਮਾਪੇ, ਪਰ ਕਿੱਡੀਆਂ ਆਸਾਂ ਨੇ ਉਹਨਾਂ ਦੀਆਂ ਸਾਡੇ ਤੇ, ਕਿੰਨੀਆਂ ਉਮੀਦਾਂ ਨੇ ਉਹਨਾਂ ਦੀਆਂ ਸਾਡੇ ਤੇ। ਤੇ ਅੱਜ ਵੀ ਜਦੋਂ ਮੈਂ ਘਰ ਜਾਂਦਾ, ਮੈਂ ਕੋਸ਼ਿਸ਼ ਕਰਦਾ ਵੀ ਵੱਧ ਤੋਂ ਵੱਧ ਸਮਾਂ ਡੈਡੀ ਪਾਪਾ ਜੀ ਨਾਲ ਬਿਤਾਇਆ ਜਾਵੇ, ਦਾਦੀ ਮਾਂ ਨਾਲ ਬਿਤਾਇਆ ਜਾਵੇ। ਸੋ ਵੀਰੋ ਭੈਣੋ, ਇੱਕ ਬਹੁਤ ਅਣਮੁੱਲੀ ਦੇਣ ਆ। ਮੈਂ ਉਹ ਵੀਰ ਦਾ ਮੈਨੂੰ ਫੋਨ ਆਇਆ ਤੇ ਉਹ ਉਹ ਫੋਨ ਤੋਂ ਮੇਰਾ ਦਿਲ ਕੀਤਾ ਯਾਰ ਵੀ ਕਿੱਡੇ ਕਿੱਡੇ ਇਦਾਂ ਦੇ ਔਲਾਦਾਂ ਹੋਣਗੀਆਂ ਜਿਹੜੇ ਮਾਂ-ਬਾਪ ਤੋਂ ਦੂਰ ਆ, ਜਿਨ੍ਹਾਂ ਨੇ ਕਿਸੇ ਨਿੱਕੀ ਨਿੱਕੀ ਗੱਲ ਤੋਂ ਅਸੀਂ ਮਾਪਿਆਂ ਤੋਂ ਦੂਰੀ ਬਣਾ ਲਈ, ਘਰਾਂ ਵਿੱਚ ਕੰਧਾਂ ਬਣਾ ਲਈਆਂ। ਮਾਪੇ ਤਰਸਦੇ ਆ, ਭੈਣਾਂ ਤਰਸਦੀਆਂ, ਮੈਂ ਕਿਹੜੇ ਭਰਾ ਦੇ ਕੋਲੇ ਜਾਵਾਂ, ਵੱਡੇ ਕੋਲ ਜਾਵਾਂ ਕਿ ਛੋਟੇ ਕੋਲ ਜਾਵਾਂ, ਕਿਹੜਾ ਭਰਾ ਮੇਰਾ। ਐਸੀ ਨਿੱਕੀ ਨਿੱਕੀਆਂ ਚੀਜ਼ਾਂ ਦੀ ਖਾਤਰ ਭੈਣਾਂ ਭਰਾਵਾਂ ਤੋਂ ਦੂਰ ਹੋ ਗਏ। ਚਾਰ ਛਿੱਲੜਾਂ ਦੀ ਖਾਤਰ, ਚਾਰ ਸਿਆੜਾਂ ਦੀ ਖਾਤਰ, ਜ਼ਮੀਨਾਂ ਪਲਾਟਾਂ ਦੀ ਖਾਤਰ ਇਹ ਤਾਂ ਇੱਥੇ ਰਹਿ ਗਏ। ਨਾ ਸਾਡੇ ਦਾਦੇ ਲੱਗੇ, ਨਾ ਪੜਦਾਦੇ ਲੱਗੇ, ਨਾ ਅਸੀਂ ਲੈ ਕੇ ਜਾਣਾ। ਪਰ ਸੋਚੋ, ਜਿਨ੍ਹਾਂ ਮਾਪਿਆਂ ਨੇ ਜਨਮ ਦਿੱਤਾ, ਜਿਨ੍ਹਾਂ ਨੇ ਸਾਨੂੰ ਸੰਸਾਰ ਵਿਖਾਇਆ, ਕਦੇ ਉਹਨਾਂ ਕੋਲ ਬਹਿ ਕੇ ਦੇਖੋ। ਕੁਝ ਨਹੀਂ ਚਾਹੁੰਦੇ ਮਾਪੇ, ਸਾਰਾ ਕੁਝ ਸਾਨੂੰ ਦੇ ਦਿੱਤਾ ਉਹਨਾਂ ਨੇ, ਸਿਰਫ ਸਾਡਾ ਸਾਥ ਚਾਹੁੰਦੇ ਆ, ਸਾਡਾ ਸਮਾਂ ਚਾਹੁੰਦੇ ਆ ਕਿ ਪੁੱਤ ਜਾਂ ਧੀ ਜਾਂ ਨੂੰਹ ਮੇਰੇ ਕੋਲ ਬੈਠੇ ਗੱਲਾਂ ਬਾਤਾਂ ਕਰੇ, ਰੋਟੀ ਪਾਣੀ ਟਾਈਮ ਨਾਲ ਪੁੱਛੋ, ਕੱਪੜੇ ਟਾਈਮ ਨਾਲ ਪੁੱਛੋ। ਸਾਧਾਂ ਦੇ ਡੇਰਿਆਂ ਦੀਆਂ ਚਾਦਰਾਂ ਧੋਣ ਦੇ ਨਾਲੋਂ, ਸਾਧਾਂ ਦੇ ਧੋਤੇ ਚੋਲੇ ਧੋਣ ਦੇ ਨਾਲੋਂ ਮਾਂ ਬਾਪ ਦੇ ਕੱਪੜੇ ਧੋ ਕੇ ਦੇਖੋ ਕਿੰਨੀ ਸੀਸ ਮਿਲਦੀ ਆ।
ਸੋ ਵੀਡੀਓ ਲੰਬੀ ਨਾ, ਮੈਂ ਬੇਨਤੀ ਜ਼ਰੂਰ ਇਹੀ ਕਰਾਂਗਾ, ਬੜੇ ਨੇ ਮੇਰੇ ਇਦਾਂ ਦੀ ਲਾਈਨ ਵਿੱਚ ਵੀਰ ਭੈਣਾਂ ਜਿਹੜੇ ਕਹਿੰਦੇ ਮੈਂ ਨਹੀਂ ਮਾਂ ਨੂੰ ਬੁਲਾਇਆ, ਮੈਂ ਨਹੀਂ ਪਿਓ ਨੂੰ ਬੁਲਾਇਆ। ਭਲਿਓ, ਜੇ ਜਨਮਦਾਤਿਆਂ ਨੂੰ ਨਹੀਂ ਬੁਲਾਉਂਦੇ ਤਾਂ ਕਿਹਨੂੰ ਬੁਲਾਓਗੇ? ਤੁਹਾਡੇ ਫੇਸਬੁੱਕ ਤੇ ਹਜ਼ਾਰਾਂ ਫਰੈਂਡ ਆ, WhatsApp ਤੇ ਹਜ਼ਾਰਾਂ ਫਰੈਂਡ ਆ, ਉਹਨਾਂ ਵਾਸਤੇ ਤੁਹਾਡੇ ਕੋਲੇ ਅੱਧੀ ਅੱਧੀ ਰਾਤ ਦਾ ਸਮਾਂ ਗੱਲਾਂ ਬਾਤਾਂ ਕਰਨ ਦਾ, ਤੇ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ ਵੱਡੇ ਕੀਤਾ ਉਹਨਾਂ ਵਾਸਤੇ ਸਮਾਂ ਨਹੀਂ ਹੈ। ਸੋ ਮੈਂ ਬੇਨਤੀ ਕਰਦਾ ਜਿਹੜੇ ਵੀ ਵੀਰ ਭੈਣਾਂ ਦਰਦ ਰੱਖਦੇ ਆ, ਸਭ ਤੋਂ ਪਹਿਲਾਂ ਆਪਦੇ ਮਾਂ-ਬਾਪ ਦੀ ਸੇਵਾ ਕਰੋ। ਮਾਂ ਪਿਓ ਪਰ ਹਰ, ਚਾਹੇ ਪੁੰਨ ਦਾਨ ਕਰੋ, ਚਾਹੇ ਤੀਰਥ ਕਰੋ, ਚਾਹੇ ਯੱਗ ਕਰੋ, ਭਾਈ ਗੁਰਦਾਸ ਜੀ ਦਾ ਬਚਨ ਹੈ, ਉਹ ਕਿਸੇ ਲੇਖੇ ਵਿੱਚ ਨਹੀਂ ਹੈ। ਕਾਹੇ ਭੂਤ ਝਗਰਤ ਹੋਂ ਸੰਗ ਬਾਪ, ਜਨ ਕੇ ਜਨੇ ਬਡੀਰੇ ਤੁਮ ਤਨ ਸੋ ਝਗਰਤ ਪਾਪ। ਬਹੁਤ ਵੱਡਾ ਪਾਪ ਆ ਮਾਪਿਆਂ ਦਾ ਦਿਲ ਦੁਖਾਉਣਾ। ਸੋ ਜੋ ਵੀ ਮੇਰਾ ਵੀਰ ਭੈਣ ਵੀਡੀਓ ਵੇਖਦਾ, ਮੈਂ ਇੱਕੋ ਇੱਕੋ ਬੇਨਤੀ ਕਰਦਾ, ਸਾਡੀਆਂ ਜਵਾਨੀਆਂ ਤਾਂ ਪਹਿਲੇ ਮਰਦੀਆਂ ਜਾ ਰਹੀਆਂ ਨਸ਼ਿਆਂ ਦੇ ਨਾਲ। ਮਾਂ ਅੱਧੀ ਅੱਧੀ ਰਾਤ ਨੂੰ ਫਿਕਰ ਕਰਦੀ ਆ ਮੇਰਾ ਪੁੱਤ ਧੀ ਕਦੋਂ ਆਊਗਾ। ਸੋ ਉਹ ਉਹਨਾਂ ਕੋਲ ਬਹਿ ਕੇ ਦੇਖੋ ਕਦੀ ਸਮਾਂ ਦੇ, ਕਦੀ ਕਦੀ ਆਪਦੇ ਮਾਂ-ਬਾਪ ਨੂੰ ਦੋਸਤ ਬਣਾ ਕੇ ਦੇਖੋ। ਉਹ ਬੁੜਿਆਂ ਵਾਲੀ ਗੱਲ ਛੱਡ ਕੇ ਉਹਨੂੰ ਸਤਿਕਾਰ ਨਾਲ ਬੁਲਾ ਕੇ ਦੇਖੋ, ਕਿੱਡੀ ਖੁਸ਼ੀ ਤੇ ਕਿੰਨਾ ਸਕੂਨ ਮਿਲਦਾ ਮਾਪੇ ਨੂੰ ਜਦੋਂ ਪੁੱਤ ਧੀ ਉਹਦੇ ਕੋਲ ਬਹਿੰਦਾ ਵਾ। ਸੋ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਵੀਰੋ ਜ਼ਰੂਰ ਸਮਾਂ ਕੱਢੋ। ਕੋਈ ਵਿਦੇਸ਼ ਵਿੱਚ ਵੀ ਰਹਿੰਦਾ ਨਾ, ਦੋਵਾਂ ਤਿੰਨਾਂ ਦਿਨਾਂ ਬਾਅਦ ਜ਼ਰੂਰ ਆਪਦੀ ਮਾਂ ਨੂੰ ਜਾਂ ਆਪਦੇ ਪਿਓ ਨੂੰ ਫੋਨ ਲਾਇਆ ਕਰੋ, ਪੁੱਛੋ ਵੀ ਤੁਸੀਂ ਠੀਕ ਹੋ, ਰੋਟੀ ਖਾਂਦੇ ਹੋ, ਘਰ ਵਿੱਚ ਠੀਕ ਆ ਸਾਰੇ। ਸਾਡਾ ਇੱਕ ਫੋਨ ਹੀ ਉਹਨਾਂ ਦੀ ਨਾ ਇੱਕ ਬਹੁਤ ਵੱਡੀ ਇੱਕ ਖੁਰਾਕ ਆ ਕਿ ਇੰਨੀ ਦੂਰ ਰਹਿ ਕੇ ਵੀ ਬੱਚੇ ਸਾਨੂੰ ਬੁਲਾਉਂਦੇ ਆ। ਸੋ ਉਹ ਸਮਾਂ ਸਾਡੇ ਤੇ ਵੀ ਆਉਣਾ, ਅਸੀਂ ਵੀ ਮਾਂ-ਬਾਪ ਬਣਨਾ, ਤੇ ਜੇ ਅੱਜ ਅਸੀਂ ਮਾਂ-ਬਾਪ ਦੀ ਕਦਰ ਨਹੀਂ ਕਰਦੇ, ਕਦਰ ਸਾਡੀ ਵੀ ਨਹੀਂ ਕਰਨੀ ਕਿਸੇ ਨੇ। ਸੋ ਮੈਂ ਜ਼ਰੂਰ ਬੇਨਤੀ ਕਰਦਾ ਕਿ ਆਪਦੇ ਮਾਂ-ਬਾਪ ਨੂੰ ਆਪਦੇ ਦੋਸਤ ਬਣਾ ਕੇ ਵੇਖੋ, ਉਹਨਾਂ ਕੋਲੇ ਬੈਠੋ, ਦੁੱਖ ਸੁੱਖ ਸਾਂਝੇ ਕਰੋ, ਗੱਲਾਂ ਬਾਤਾਂ ਕਰੋ, ਉਹਨਾਂ ਦੇ ਜ਼ਮਾਨੇ ਦੀਆਂ ਗੱਲਾਂ ਉਹਨਾਂ ਵਰਗੇ ਬਣ ਕੇ ਕਰੋ। ਅਸੀਂ ਬੱਚਿਆਂ ਨਾਲ ਬੱਚੇ ਨਹੀਂ ਬਣਦੇ, ਨਿੱਕੇ ਨਿੱਕੇ ਬੱਚੇ ਵਰਗੇ ਤੋਤਲੀ ਜ਼ਬਾਨ ਵਿੱਚ ਬੋਲਦੇ ਆ, ਤੇ ਮਾਪਿਆਂ ਨਾਲ ਮਾਪਿਆਂ ਵਰਗੇ ਬਣ ਕੇ ਵੇਖੋ ਕਿੰਨੀ ਖੁਸ਼ੀ ਤੇ ਕਿੰਨਾ ਸਕੂਨ ਮਿਲਦਾ। ਸੋ ਆਸ ਕਰਦਾ ਜਿਹੜੇ ਵੀਰ ਭੈਣਾਂ ਨੇ ਜਾਂ ਨੂੰਹਾਂ ਨੇ ਜਾਂ ਧੀਆਂ ਨੇ ਆਪਦੇ ਮਾਂ-ਬਾਪ ਨੂੰ ਨਿੱਕੀ ਨਿੱਕੀ ਗੱਲ ਤੋਂ ਬੁਲਾਉਣਾ ਬੰਦ ਕੀਤਾ ਨਾ, ਅੱਜ ਪੁਰਾਣੀਆਂ ਸਾਰੀਆਂ ਗਲਤੀਆਂ ਪਾਸੇ ਕਰਕੇ ਉਹ ਸਮਾਂ ਯਾਦ ਕਰਕੇ ਮਾਂ-ਬਾਪ ਦੇ ਕੋਲ ਜਾਓ ਜਿਹੜੇ ਸਮੇਂ 'ਚ ਸਾਨੂੰ ਦੁੱਧ ਚੁਗਾ ਕੇ ਵੱਡੇ ਕੀਤਾ, ਸਾਡੀਆਂ ਗੰਦਗੀ ਤੱਕ ਸਾਫ਼ ਕੀਤਾ, ਸਾਡੇ ਚਿਹਰੇ ਮੋਹਰੇ ਧੋਤੇ, ਸਾਨੂੰ ਪੜ੍ਹਨਾ ਲਿਖਾਇਆ, ਤੁਰਨਾ ਸਿਖਾਇਆ, ਕੱਪੜੇ ਪਾਉਣੇ ਸਿਖਾਏ, ਖਾਣਾ ਖਾਣਾ ਸਿਖਾਇਆ, ਸਾਨੂੰ ਜਿਉਣ ਦੀ ਜਾਚ ਦਿੱਤੀ ਮਾਪਿਆਂ ਨੇ। ਉਹ ਪਰਉਪਕਾਰ ਨਾ ਭੁੱਲੋ। ਸੋ ਇੰਨੀਆਂ ਕੁ ਬੇਨਤੀਆਂ ਜ਼ਰੂਰ ਕਰਾਂਗਾ ਤੇ ਜ਼ਰੂਰ ਮਾਪਿਆਂ ਨੂੰ ਆਪਦੇ ਦੋਸਤ ਬਣਾ ਕੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।